ਵੇਖੋ ਜੀ ਮੈਨੂੰ ਕਹਦੇ ਕਹਿੰਦੇ ਸੀ ਨਹੀਂ ਜਾਣਾ ਮੈਂ ਕਿਹਾ ਮੈਂ ਜਾਣਾ ਹੀ ਜਾਣਾ ਜੋ ਮਰਜੀ ਹੋਵੇ ਕਹਿੰਦਾ ਤੂੰ ਮਰ ਜਾਏਂਗੀ ਮੈਂ ਕਿਹਾ ਮੈਂ ਬਾਬਾ ਸ਼ੀਰਦਾ ਵਾਲੇ ਦੇ ਘਰ ਮਰਾਂਗੀ ਹੋਰ ਮੈਨੂੰ ਕੀ ਚਾਹੀਦਾ ਹੈ ਮੈਨੂੰ 15-20 ਸਾਲ ਹੋ ਗਏ ਆਂਦੇ ਨੂੰ ਮੈਂ ਨਹੀਂ ਆਉਂਦੀ ਮੈਨੂੰ ਬਾਬਾ ਜੀ ਲਿਆਉਂਦੇ ਖੰਡੇ ਵਾਲੇ ਮੈਨੂੰ ਪਤਾ ਨਹੀਂ ਹੁੰਦਾ ਮੈਂ ਵੀਰ ਚੱਕਰ ਨਾਲ ਬਿਮਾਰ ਹੁੰਦੀ ਸ਼ਨੀਵਾਰ ਮੇਰੀ ਚਰਦੀ ਕਲਾਉ ਜਾਂਦੀ ਆ ਤੇ ਅੱਜ ਮੈਨੂੰ ਕਹਿੰਦਾ ਹੀ ਨਹੀਂ ਜਾਣਾ ਮੈਂ ਕਿਹਾ ਮੈਂ ਜਾਣਾ ਹੀ ਜਾਣਾ ਮੁੜ ਕੇ ਫੇ ਵੇਹ ਲੋ ਸਭ ਕੁਝ ਫੈਸਲਾ ਹੋ ਗਿਆ ਸਭ ਕੁਝ ਬੱਤੀਆਂ ਵੀ ਜਗੀਆਂ ਮੈਂ ਆ ਗਈ ਚਲੋ ਬਹਿ ਗਈ ਚ ਪਹਿਲੇ ਦੇ ਵਿੱਚ ਬਹਿ ਗਈ ਫਿਰ ਚਲੀ ਗਈ ਫਿਰ ਕੋਈ ਗੱਲ ਨਹੀਂ ਮੇਰਾ ਪਾਰਟ ਹੋ ਗਿਆ ਮੈਨੂੰ ਇਹ ਹੋ ਬਹੁਤ ਬਾਬਾ ਦੀਪ ਸਿੰਘ ਜੀ ਲੱਗਦਾ ਅੰਗ ਸੰਗ ਸਹਾਈ ਹੈਗੇ ਅੰਗ ਸੰਗ ਸਹਾਈ ਸਦਾ ਹੀ ਸਹਾਈ ਸੀ ਜਿਹੜੇ ਆ ਨਾ ਆਈਆਂ ਨੇ ਅੰਗ ਸੰਗ ਸਹਾਈ ਸੀ ਜੇ ਨੂੰ ਮਾੜਾ ਅਰਦਾਸ ਕਰੋ ਸਹੀਦ ਕਦੇ ਗਿਆ ਨਹੀਂ ਆ ਸਹੀਦ ਸਾਡੇ ਸੱਜੇ ਨਾਲ ਆ ਠੀਕ ਆ ਅਸੀਂ ਆਨੇ ਗੁਰੂ ਘਰ ਆ ਗੁਰੂ ਘਰ ਨੇ ਸਹੀਦ ਸਾਡੇ ਨਾਲ ਆ ਸਹੀਦ ਦੇ ਲੱਕ ਪਕੜੀ ਮਾਰਦੇ ਆ ਆ ਮੇਰਾ ਸਿੰਘ ਤਿਆਰ ਬarre ਆ ਮੇਰੇ ਖਾਲਸਾ ਮੇਰੀਆਂ ਪੌਜਾ ਹੋਣਾ ਨਾ ਮੇਰੇ ਪਿਆਰੀ ਸਾਧ ਸੰਗਤ ਆਵੇ ਘਰੋਂ ਅਰਦਾਸ ਲੈ ਕੇ ਤੁਰ ਪਾਂਗੇ ਨਾ ਆਪਾਂ ਬਾਬਾ ਜੀ ਤੇਰੇ ਕੋਲ ਲੱਗੇ ਆ ਮਹਾਰਾਜ ਤੇ ਅੰਗ ਸੰਗ ਉਦੋਂ ਤੁਰ ਪੈਂਦੇ ਨਾਲ ਵੀ ਚੱਲਦੇ ਰਹਿਣਾ ਮੋਬਾਲ ਵਿੰਗਾ ਨਹੀਂ ਹੋਣ ਦੇਣਾ ਠੀਕ ਆ ਆ ਕੋਈ ਸੋਸੇ ਬਾਜ਼ੀਆਂ ਪੂਜ਼ੀਆਂ ਜਿਹੜੀਆਂ ਕਰਨ ਦੇ ਉਹ ਹੋ ਜਾਣਾ ਜੇ ਹੋਣਾ ਕੁਝ ਨਹੀਂ ਹੋਣਾ ਗੱਜਦੇ ਰਹੋ ਚੜਦੀ ਕਲਾ ਰਹੋਗੇ ਜਿਕਾਰਾ ਇਹ ਨਿਹਾਲੇ ਸਿੱਦਾ ਸਿੰਘਾ ਦੇ ਚਰਨਾ ਕਮਲਾ ਰੂਪਾ ਵਾਹਿਗੁਰੂ ਜੀ ਵਾਹਿਗੁਰੂ ਜੀ ਗੁਰਦਰਾ ਸਾਹਿਬ ਦੀਆਂ ਤਸਵੀਰਾਂ ਜਿੱਥੇ ਗੱਜਦੇ ਵਜਦੇ ਜਿਕਾਰੇ ਨੇ ਫਤੇ ਨੇ ਸੰਗਤ ਦਰਦੀ ਨਹੀਂ ਆ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਡਰ ਦੇ ਮਾਹੌਲ ਬਣੇ ਨੇ ਫਿਰ ਵੀ ਸੰਗਤ ਇੱਥੇ ਆ ਰਹੀ ਹੈ ਬਿਨਾਂ ਕਿਸੇ ਡਰ ਤੋਂ ਸੰਗਤ ਭਾਜੀ ਹਰ ਸ਼ਨੀਵਾਰ ਬਹੁਤ ਹੁਣੂ ਮਾ ਕੇ ਪਹੁੰਚਦੀ ਗਏ ਪਰ ਅੱਜ ਵੀ ਅਗੇ ਨਾਲ ਬਹੁਤ ਕਟਨੇ ਪਰ ਅਗੇ ਨਾਲ ਤੋਂ ਤਾਂ ਮੇ ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ ਸੰਗਤ ਅੱਗੇ ਨਾਲੋਂ ਕਾਟਿਆ ਪਰ ਕਾਟਿਆ ਤਾਂ ਆਈ ਹੈ ਜੋ ਡਰਦਾ ਮਾਹੌਲ ਬਣੇ ਉਸੇ ਕਰਕੇ ਸੰਗਤ ਕਾਟਦੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਥੇ ਜਿਉਂ-ਜਿਉਂ ਹਾਜ਼ਰੀਆਂ ਭਰ ਰਹੀਆਂ ਕੱਲ ਦੁਪਹਿਰਾ ਐਤਵਾਰ ਦਾ ਮੇਨ ਦੁਪਹਿਰਾ ਹੁੰਦਾ ਤਾਂ ਸੰਗਤਾਂ ਵੱਧ ਤੋਂ ਵੱਧ ਆਸਰੀਆਂ ਭਰਨ ਜੀ ਹਾਂਜੀ ਹਾਂਜੀ ਇਹ ਸੰਗਤਾਂ ਨੂੰ ਬਾਬਾ ਜੀ ਦੇ ਬਾਬਾ ਜੀ ਦੇ ਕਿਰਪਾ ਨਾਲ ਬਾਬਾ ਜੀ ਨੂੰ ਆਪ ਹੀ ਸੰਗਤਾਂ ਨੂੰ ਲੈ ਕੇ ਆਉਂਦੇ ਨੇ ਅੱਗੂ ਵੀ ਆਪ ਹੀ ਕਿਰਪਾ ਕਰਕੇ ਲੈ ਕੇ ਆਉਂਦੇ ਨੇ